ਲਓ ਬਾਈ ਜੀ, ਆਪਾਂ ਅੱਜ ਬਾਈ ਜਗਮੀਤ ਭਲਾਈਆਣਾ ਕੋਲੇ ਹੈਗੇ ਆਂ ਤੇ ਨਾਲ ਆ ਬਾਈ ਲੱਖਾ ਜੀ, ਠੀਕ ਹੈ, ਆਪਣੇ ਗੀਤਕਾਰ ਸਾਹਿਬ। ਤੇ ਆ ਜਾਓ ਜਗਮੀਤ ਜੀ, ਕੋਈ ਨਹੀਂ, ਸੈੱਟ ਹੋ ਤੁਸੀਂ, ਐਡੀ ਗੱਲ
ਵਿਆਹ ਵੀ
ਸੈੱਟ ਹੋ ਵਧੀਆ, ਠੀਕ ਹੈ। ਤੇ ਬਾਈ ਵਰਗਿਆਂ ਨਾਲ ਮਿਲੇ ਆ ਤੇ ਇਹਨਾਂ ਨਾਲ ਬਾਤ ਕਰਦੇ ਆ, ਠੀਕ ਹੈ। ਤੇ ਬਾਈ ਜੀ ਕੁਛ ਆਪਾਂ ਨੂੰ ਮਾੜਾ ਮੋਟਾ ਕਿ ਕਈ ਲਿਖਤ ਚੋਂ। ਤੇ ਬਾਈ ਜੀ ਕਿਰਪਾ ਕਰੋ ਜੀ। ਲੱਖਾ ਜੀ।
ਹਾਂਜੀ।
ਕਰੋ ਕੋਈ ਕਿਰਪਾ।
ਕਾਹਦੀ ਕਿਰਪਾ ਕਰੀਏ, ਅਸੀਂ ਕਿਹੜਾ ਬਾਬੇ ਆ?
ਨਹੀਂ, ਤੁਸੀਂ ਤਾਂ ਬਾਬੇ ਆ ਜੀ।
ਨਹੀਂ, ਨਹੀਂ। ਜੇ ਸਾਧ ਹੁੰਦੇ ਥੌਲਾ ਪਾ ਦਿੰਦੇ, ਚੇਲੇ ਹੁੰਦੇ ਪੁੱਛਾਂ ਕੱਢ ਦਿੰਦੇ, ਜੇ ਕੋਈ ਗੁਰੂ ਹੁੰਦੇ ਤੈਨੂੰ ਕੋਈ ਵਰਦਾਨ ਦੇ ਦਿੰਦੇ। ਸਾਡੇ ਹੱਥ ਪੱਲੇ ਕੋਈ ਨਹੀਂ, ਤਾਂ ਆਪ ਤੁਹਾਡੇ ਵਰਗੇ ਆ।
ਚੱਲ, ਤੁਹਾਡੇ ਕੋਲੇ ਲਿਖਤ ਕਲਮ ਬਹੁਤ ਤਕੜੀ ਹੈ ਤੇ ਜਗਮੀਤ ਸਾਹਿਬ ਕੋਲੇ ਨੌਲੇਜ ਬਹੁਤ ਤਕੜੀ ਹੈ।
ਨਹੀਂ, ਨਹੀਂ।
ਨਹੀਂ, ਜਗਮੀਤ ਸਾਹਿਬ ਕੋਲੇ ਨੌਲੇਜ ਬਾਹਲੀ ਤਕੜੀ ਹੈ, ਠੀਕ ਹੈ, ਤੁਹਾਡੇ ਕੋਲੇ ਕਲਮ ਬਾਹਲੀ ਤਕੜੀ ਹੈ।
ਕਲਮ ਇਸ ਟਾਈਮ ਤੇ ਮਤਲਬ
ਸੁਣੋ, ਕਹਿੰਦਾ ਤੁਸੀਂ ਉੱਚੇ ਹੋ, ਅਸੀਂ ਨੀਵੇਂ ਆ, ਸਾਡੀ ਨੀਵੀਂ ਜਾਤ ਕਬੂਲ ਕਰਨਾ। ਕੀ ਦੇਣਾ ਅਸੀਂ ਫਕੀਰਾਂ ਨੇ, ਕੁਛ ਜ਼ਖਮ ਤੇ ਯਾਦਾਂ ਪੱਲੇ ਨੇ, ਬਸ ਇਹੋ ਸੁਗਾਤਾਂ ਕਬੂਲ ਕਰਨਾ। ਆਹੀ ਹੈ ਸਾਡੇ ਕੋਲੇ ਤਾਂ ਬਸ, ਹੋਰ ਕੁਛ ਨਹੀਂ।
ਤੇ ਤੁਸੀਂ ਵੀ ਕੋਈ ਸੁਣਾ ਦਿਓ ਕੋਈ
ਨਹੀਂ, ਇਸ ਟਾਈਮ ਸਾਡਾ ਕੋਈ ਮੌਕੇ ਤੇ ਹੈ ਨਹੀਂ, ਜਦ ਪਹਿਲਾਂ ਮੈਨੂੰ ਦੱਸਿਆ ਹੁੰਦਾ ਮੈਂ।
ਚੱਲ ਕੋਈ ਨਹੀਂ, ਮੌਕੇ ਤੇ ਸਬੱਬ ਹੀ ਬਣਦੇ ਹੁੰਦੇ ਆ।
ਨਹੀਂ, ਸਬੱਬ ਹੁਣ ਮੌਕੇ ਤੇ ਹੁੰਦਾ।
ਕਿੱਥੇ ਅਸੀਂ ਆਏ ਨਹੀਂ ਸੀ, ਮੈਂ ਇਹਦੇ ਕੋਲੇ ਆਇਆ, ਤੂੰ ਇੱਥੇ ਆ ਗਿਆ, ਠੀਕ ਆ, ਆ ਗਿਆ।
ਅੱਗੇ ਤੈਨੂੰ ਜਵਾਬ ਦਿੱਤਾ ਕਦੇ? ਅੱਗੇ ਤੈਨੂੰ
ਮਰਗ ਦੇ ਭੋਗ ਤੇ ਆ।
ਤੇ ਕੋਈ ਗੱਲ ਨਹੀਂ, ਮਾੜੀ ਮੋਟੀ ਕੋਈ ਉਹ ਜੀ ਸੁਣਾ ਦੇ।
ਮਰਗ ਦੇ ਭੋਗ ਤੇ ਚੱਲੇ ਆ ਨਾ, ਫਿਰ ਉੱਥੇ ਬੰਦੇ ਦਾ ਦਿਮਾਗ ਉਹ ਮਰਗ ਵਾਲੇ ਪਾਸੇ ਲੱਗਿਆ ਪਿਆ।
ਆ ਹੁਣ ਜਾਣਾ ਭੋਗ ਤੇ ਸੀ, ਹੁਣ ਇਸ ਟਾਈਮ ਮੱਥੇ ਪਲਾਨ ਹੈ ਨਹੀਂ ਕੋਈ। ਅੱਗੇ ਤੈਨੂੰ ਜਵਾਬ ਨਹੀਂ ਦਿੱਤਾ, ਲਾਈਵ ਸੁਣਾ।
ਵੀਡੀਓ ਦਾ ਕੋਈ ਸਿਸਟਮ ਨਹੀਂ ਇਸ ਟਾਈਮ।
ਚੱਲ ਠੀਕ ਹੈ, ਕੋਈ ਗੱਲ ਨਹੀਂ ਬਾਈ, ਜਿੱਦੇ ਮਿਲੇ ਓਦੇ
ਹਾਂ, ਗੱਲ ਹੀ ਕੋਈ, ਅੱਗੇ ਤੈਨੂੰ ਜਵਾਬ ਦਿੱਤਾ ਕਦੇ ਯਾਰ?
ਨਹੀਂ ਜਵਾਬ ਦਿੱਤਾ, ਮੈਂ ਕਦੋਂ ਕਹਿਣਾ ਜਵਾਬ ਦਿੱਤਾ?
ਆਪਾਂ ਜਿੰਨੇ ਜੋਗੇ ਹੈਗੇ ਹਾਜ਼ਰ ਆ ਤੁਹਾਡੇ।
ਹੈ।
ਹਾਂ, ਆ ਮੱਸਿਆ ਵਾਲੇ ਦਿਨ।
ਠੀਕ ਹੈ, ਮੂਡ ਸੈੱਟ ਉਹਨੇ ਕਰਨਾ।
ਹਾਂ, ਹਾਂ, ਮੱਸਿਆ ਵਾਲੇ
ਠੀਕ ਹੈ, ਸੈਟਿੰਗ ਸਾਰੀ ਉਹਨੇ ਕਰਨੀ ਹੈ। ਠੀਕ ਹੈ ਨਾ? ਹੁਣ ਮੱਸਿਆਂ ਦਾ ਤਾਂ ਆਪਾਂ ਚਲੋ ਠੀਕ ਹੈ।
21 ਤਰੀਕ ਨੂੰ ਆ ਜੀਂ ਉੱਥੇ, ਆਪਾਂ ਮਾਈਕ ਤੇ ਲਾਵਾਂਗੇ, ਟਾਈਮ ਮੈਂ ਲਾਉਣਾ ਹੁੰਦਾ।
ਚਲੋ।
ਅਵਾਣਾ ਵਾਲਾ ਗੁਰੂ।
ਉਹਦੇ ਮਿਲ ਲਾਂਗੇ।
ਹਾਂ, ਆ ਜੀਂ, ਕੋਈ
ਠੀਕ ਹੈ।
21 ਤਰੀਕ ਦੀ ਮੱਸਿਆ, ਮੱਸਿਆ ਵਾਲੇ ਦਿਨ ਗੁਰਦੁਆਰਾ ਗੁਰਸਰ ਸਾਹਿਬ ਆ ਜੀਂ। ਉੱਥੇ ਵੀਡੀਓ ਜਿੰਨੇ ਮਰਜ਼ੀ ਬਣਾ ਕੇ ਲੈ ਜੀਂ। ਨਾਲੇ ਉੱਥੇ ਆਪਾਂ ਉੱਥੇ ਢਾਡੀ ਆਉਂਦੇ ਹੁੰਦੇ ਆ, ਮਲਕੀਤ ਮੱਲਣ ਵੀ ਆਉਂਦਾ ਹੁੰਦਾ ਤੇ ਪਤੰਗਾ ਵੀ ਆਉਂਦਾ ਹੁੰਦਾ ਤੇ ਜਸਪਾਲ ਜੋਸ ਅਵਲ ਖੁਰਾਣੇ ਵਾਲਾ ਉਹ ਵੀ ਆਉਂਦਾ ਹੁੰਦਾ। ਤੇ ਉਹਨਾਂ ਤੋਂ ਆਪਾਂ 5-10 ਮਿੰਟ ਟਾਈਮ ਲਵਾਂਗੇ ਤੇ ਉੱਥੇ ਜ਼ਰੂਰ ਦੋ ਗੀਤ ਧਾਰਮਿਕ ਲਾਵਾਂਗੇ। ਉੱਥੇ ਆ ਕੇ ਤੂੰ ਵੀਡੀਓ ਬਣਾ ਲਈਂ।
ਚੱਲ, ਮੈਂ ਤੈਨੂੰ ਫੋਨ ਲਾ ਲੂੰ।
21 ਤਰੀਕ, ਬਸ ਇੰਨਾ ਤੇਰੇ ਨਾਲ ਵਾਅਦਾ।
ਨੈਕਸਟ ਵੀਡੀਓ ਸਾਡੀ ਬਈ 21 ਤਰੀਕ ਨੂੰ ਆਊਗੀ।
ਹਾਂ।
ਠੀਕ ਹੈ ਜੀ।
ਉਦੋਂ ਸੁਣਾਵਾਂਗੇ ਤੁਹਾਨੂੰ ਗੱਲਬਾਤ।
ਹਾਂ।
ਓਕੇ ਜੀ, ਧੰਨਵਾਦ। ਤੇ ਵੀਡੀਓ ਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਸਾਡੇ ਤੇ ਛਾਪਾ ਮਾਰਿਆ। ਛਾਪਾ ਮਾਰਿਆ ਸੀਗਾ।
ਬਸ ਅੱਜ ਤਾਂ ਤੈਨੂੰ ਇਹ ਕਰੀਏ, ਮੈਂ ਤਾਂ ਭੁੱਲਾਂ ਚੁੱਕਾਂ ਮਾਫ ਕਰੀਂ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੀਂ, ਖੁਸ਼ੀਆਂ ਦਾ ਪ੍ਰਕਾਸ਼ ਕਰੀਂ ਤੇ ਸਾਡੀ ਆਇਆਂ ਦੀ ਹਾਜ਼ਰੀ ਪ੍ਰਵਾਨ ਕਰੀਂ।
ਧੰਨਵਾਦ।